ਸਤਿ ਸ੍ਰੀ ਅਕਾਲ ਜੀ, Guru Nanak cloth house Maisar khana ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਆਪਾਂ ਉਮੀਦ ਕਰਦੇ ਹਾਂ ਵੀ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਹਾਂ। ਅੱਜ ਤੁਹਾਡੇ ਕੋਲੇ ਕਈ ਦਿਨਾਂ ਦੀ ਤੁਹਾਡੀ ਬਹੁਤ ਹੀ ਚਿਰ ਤੋਂ ਡਿਮਾਂਡ ਲੈ ਕੇ ਦੁਪੱਟੇ ਦੀ, ਤੇ dupatta ਜਿਹੜਾ ਸੀ ਆਪਣੇ ਕੋਲੇ ਕਾਫੀ ਟਾਈਮ ਦਾ ਆਇਆ ਪਿਆ ਸੀਗਾ ਤੇ ਆਪਣੇ ਕੋਲੋਂ ਵੀਡੀਓ ਜਿਹੜੀ ਨਹੀਂ ਬਣੀ, ਮਾਫੀ ਚਾਹੁੰਦੇ ਹਾਂ। ਤੇ ਬਹੁਤ ਸੋਹਣੀਆਂ ਸੋਹਣੀਆਂ ਵੈਰਾਈਟੀਆਂ ਕਲੈਕਸ਼ਨ ਆਪਣੇ ਕੋਲੇ ਆਈ ਪਈ ਹੈ ਦੁਪੱਟੇ ਦੀ। ਅੱਜ ਆਪਾਂ ਦੁਪੱਟੇ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਏ ਹਾਂ। ਤੇ ਜਿਹੜੇ ਆਪਣੇ ਚੈਨਲ ਦੇ ਨਾਲ ਨਵੇਂ ਭੈਣ ਭਰਾ ਜੁੜਦੇ ਆ, ਲੋਕੇਸ਼ਨ ਦਾ ਜ਼ਰੂਰ ਪਤਾ ਦੱਸਦੇ ਆ। District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਆਪਣਾ, ਜਿੱਥੇ ਇੱਕ ਮਠਾੜੂ ਸ਼ਾਪ ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। Dera Baba Punjab Das ਦੇ ਨੀਅਰ ਹੈ ਤੇ ਭੀੜੀ ਗਲੀ ਦੇ ਵਿੱਚ ਆਪਣੀ ਸ਼ਾਪ ਹੈ। ਨੰਬਰ ਆਪਣਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈ। ਤੇ ਜਿਹੜੇ ਵੀ ਭੈਣ ਭਰਾ ਨੇ ਦੁਕਾਨ ਦੇ ਉੱਤੇ ਵਿਜ਼ਿਟ ਕਰਨਾ ਤੇ ਇੱਕ ਫੋਨ ਕਾਲ ਕਰਨਾ ਜ਼ਰੂਰੀ ਹੈ। ਤੇ ਆਪਾਂ ਅੱਜ ਦੁਪੱਟਿਆਂ ਦੀ ਕਲੈਕਸ਼ਨ ਲੈ ਕੇ ਆਏ ਹਾਂ ਤੇ ਆਜੋ ਵੀਡੀਓ ਕਰਦੇ ਹਾਂ ਸ਼ੁਰੂ ਤੇ ਸਾਰੇ ਜਣੇ ਰਲ ਕੇ ਦੇਖਦੇ ਹਾਂ। ਬਹੁਤ ਸੋਹਣੇ ਸੋਹਣੇ ਦੁਪੱਟੇ ਨੇ। ਤੇ ਜਿਹੜਾ dupatta ਆਪਣੇ ਕੋਲੇ ਆਇਆ ਸਾਰਾ dupatta ਮਖਮਲੀ ਹੈ ਤੇ ਬਹੁਤ ਹੀ ਸੋਹਣੇ ਇਹਨਾਂ ਦੇ ਕਲਰ ਪ੍ਰਿੰਟ ਨੇ। ਸਾਰੇ ਡਿਜੀਟਲ ਦੁਪੱਟੇ ਜਿਹੜੇ ਆਪਣੇ ਕੋਲੇ ਹੈਗੇ ਨੇ। ਤੇ ਜਿਹੜਾ ਦੁਪੱਟੇ ਦਾ ਕਲਰ ਰੰਗ ਸਾਰੇ ਇਹ ਪੱਕੇ ਹੁੰਦੇ ਨੇ, ਵਧੀਆ ਇੱਟ ਵਰਗੇ ਕਲਰ ਇਹਨਾਂ ਦੇ ਨਹੀਂ ਫੇਂਟ ਹੁੰਦੇਗੇ। ਤੇ ਜਿਹੜਾ dupatta ਇਦਾਂ ਮਖਮਲੀ ਹੁੰਦਾ ਸਾਰਾ ਆਪਣੇ ਕੋਲੇ ਤੇ ਬਹੁਤ ਵਧੀਆ ਕੁਆਲਿਟੀ ਹੁੰਦੀ ਹੈ। ਤੇ ਇਹਦੇ ਵਿੱਚ ਤੁਹਾਨੂੰ ਬਹੁਤ ਡਿਜ਼ਾਈਨ ਜਿਹੜੇ ਹੈਗੇ ਨੇ ਆਪਾਂ ਲੈ ਕੇ ਆਏ ਆ। ਇਸ ਤਰ੍ਹਾਂ ਤੁਹਾਨੂੰ ਬਹੁਤ ਸਾਰੇ ਦੁਪੱਟੇ ਜਿਹੜੇ ਹੈਗੇ ਨੇ ਮਿਲ ਜਾਣਗੇ ਆਪਣੇ ਕੋਲੇ। ਤੇ ਜਿਹੜੀ ਭੈਣ ਭਰਾ ਨੇ dupatta sale ਕਰਨ ਵਾਸਤੇ ਲੈਣਾ ਤੇ ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਇਹਦੇ ਤੁਹਾਨੂੰ ਬਹੁਤ ਸੋਹਣੇ ਦੁਪੱਟੇ ਮਿਲ ਜਾਣਗੇ। ਆਹ ਲਓ ਜੀ, ਇਦਾਂ ਆਪਣੇ ਕੋਲੇ ਕੁਆਂਟਿਟੀ ਦੇ ਵਿੱਚ ਮਾਲ ਆਇਆ। ਇਹ ਆਪਾਂ ਕੇਰਾਂ ਥੋੜੇ ਥੋੜੇ ਦੁਪੱਟੇ ਤੁਹਾਨੂੰ ਦਿਖਾਉਣੇ ਆਂਗੇ। ਇਸ ਤੋਂ ਬਾਅਦ ਆਪਣੇ ਕੋਲੇ ਇੱਕ ਆਹ ਵਾਲੀ ਕਲੈਕਸ਼ਨ ਆਈ ਹੈ ਦੁਪੱਟਿਆਂ ਦੀ। ਇਹ ਵੀ ਵੈਰਾਈਟੀ ਬਹੁਤ ਸੋਹਣੀ ਹੈਗੀ ਤੇ ਇਹ ਵਾਈਟ ਦੇ ਉੱਤੇ ਹੈ ਸਾਰਾ dupatta, ਬਾਰਡਰ ਦੇ ਨਾਲ dupatta ਤਿਆਰ ਕੀਤਾ ਹੈ। ਤੇ ਸਾਰੇ ਦੁਪੱਟਿਆਂ ਦੇ ਜਿਹੜੇ ਸਾਈਜ਼ ਨੇਗੇ, ਤੁਹਾਨੂੰ 2.5 ਮੀਟਰ ਦਾ ਸਾਈਜ਼ ਦੁਪੱਟੇ ਦਾ ਮਿਲੂਗਾ। ਤੇ ਬਹੁਤ ਸੋਹਣੀ ਵੈਰਾਈਟੀ ਹੈ ਦੁਪੱਟੇ ਦੀ। ਇਹਦੇ ਵਿੱਚ ਵੀ ਤੁਹਾਨੂੰ ਜਿਹੜੇ ਕਲਰ ਪੰਜ ਮਿਲਣਗੇ। ਇਹਦੇ ਪੰਜੇ ਕਲਰ ਜਿਹੜੇ ਹੈਗੇ ਨੇ ਬਹੁਤ ਹੀ ਪਿਆਰੇ ਕਲਰ ਨੇ ਇਹਦੇ। ਜਿਵੇਂ ਉਹ ਔਰੇਂਜ ਦੇ ਨਾਲ ਸੀਗਾ, ਆਹ ਮਿੱਠਾ ਜਿਹਾ ਮਤਲਬ ਸੰਤਰੀ ਜਿਹਾ ਆ ਗਿਆ ਤੇ ਆਹ ਵਾਲਾ ਲਵੈਂਡਰ ਸ਼ੇਡ ਆ ਗਿਆ। ਇਹਦਾ ਜਿਹੜਾ ਦੁਪੱਟੇ ਦਾ ਇਹਦਾ ਕਲਰ ਵੀ ਜਿਹੜਾ ਹੈਗਾ ਬਹੁਤ ਪਿਆਰਾ ਹੈਗਾ, ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ। ਤੇ ਆਹ ਲਓ ਜੀ, ਇਹ ਬੇਬੀ ਪਿੰਕ ਦੇ ਨਾਲ ਕੰਟਰਾਸਟ ਆ ਗਿਆ ਵਾਈਟ ਦੇ ਨਾਲ। ਤੇ ਆਹ ਆ ਗਿਆ ਭਗਵੰਤ ਮਾਨ ਵਾਲਾ ਰੰਗ ਲੈਮਨ ਆਪ ਪਾਰਟੀ ਵਾਲਾ। ਤੇ ਇਹਦੇ ਪੰਜ ਕਲਰ ਸੀਗੇ, ਪੰਜੇ ਕਲਰ ਇਹਦੇ ਬਹੁਤ ਸੋਹਣੇ ਸੀਗੇ। ਤੇ ਆਹ ਲਓ ਜੀ, ਇੱਕ ਕਲੈਕਸ਼ਨ ਆਪਣੇ ਕੋਲੇ ਨਿਊ ਹੋਰ ਆਈ ਹੈ। ਇਹ ਵੀ ਆਪਾਂ ਖੋਲ ਕੇ ਦੇਖਦੇ ਹਾਂ ਵੀ ਇਹਦਾ ਮਤਲਬ ਕਿਹੋ ਜਿਹਾ ਜਿਹੜਾ ਕਲਰ ਡਿਜ਼ਾਈਨ ਨਿਕਲੂਗਾ। ਇਹ ਨਿਊ dupatta ਆਇਆ, ਮੈਂ ਪਹਿਲੀ ਵਾਰੀ ਇਹਨੂੰ ਖੋਲਣ ਲੱਗੀ ਆ। ਆ ਲੈ ਫੜੀ।
ਆਹ ਲਓ ਜੀ, ਸਾਈਜ਼ ਤੁਹਾਨੂੰ ਦੱਸਿਆ ਸਾਰੇ ਦੁਪੱਟਿਆਂ ਦੇ 2.5-2.5 ਮੀਟਰ ਦੇ ਸਾਈਜ਼। ਇਹ ਡਿਜ਼ਾਈਨ ਜਿਹੜਾ ਵੱਖਰਾ ਆਇਆ, ਬਹੁਤ ਸੋਹਣਾ। ਇਹਦੇ ਵਿੱਚ ਵੀ ਤੁਹਾਨੂੰ ਜਿਹੜੇ ਪੰਜ ਕਲਰ ਮਿਲਣਗੇ। ਇਹਦੇ ਮੈਂ ਪੰਜੇ ਕਲਰ ਤੁਹਾਨੂੰ ਦਿਖਾਉਣੀ ਆ, ਬਹੁਤ ਸੋਹਣੇ ਨੇਗੇ। ਤੇ ਬਾਕੀ ਕਈ ਵਾਰੀ ਕਲਰ ਦਾ ਮੈਨੂੰ ਵੀ ਨਹੀਂ, ਨਿਊ ਕਲਰ ਆਉਂਦੇ ਆ, ਮੈਨੂੰ ਵੀ ਨਹੀਂ ਪਤਾ ਲੱਗਦਾ, ਤੁਸੀਂ ਐਸਟੀਮੇਟ ਆਪੇ ਲਾ ਲਿਆ ਕਰੋ। ਇਹ ਇਹਦੇ ਨਾਲ ਦਾ ਮਹਿੰਦੀ ਕਲਰ ਹੈ, ਇਹ ਆਹ ਵਾਲਾ ਇਹਦੇ ਨਾਲ ਦਾ ਸ਼ਰਦਈ ਕਲਰ ਹੈ, ਤੇ ਆਹ ਵਾਲਾ ਇਹਦੇ ਨਾਲ ਦਾ ਹੈਗਾ ਪੀਚ, ਤੇ ਆਹ ਵਾਲਾ ਇਹ ਕਰੀਮ ਕਲਰ ਹੈ, ਤੇ ਆਹ ਵਾਲਾ ਪੀਚ ਕਲਰ ਹੈ। ਇਹਦੇ ਵਿੱਚ, ਇਸ ਡਿਜ਼ਾਈਨ ਦੇ ਵਿੱਚ ਵੀ ਤੁਹਾਨੂੰ ਕਾਫੀ ਸਾਰੇ ਦੁਪੱਟੇ ਜਿਹੜੇ ਮਿਲ ਜਾਣਗੇ। ਤੇ ਪੰਜ ਦਾ ਪੈਕਟ ਹੁੰਦਾ ਤੇ ਪੰਜ ਕਲਰ ਹੁੰਦੇ ਨੇ ਦੁਪੱਟਿਆਂ ਦੇ। ਇੱਕ ਮੈਂ ਤੁਹਾਨੂੰ ਆਪਣੇ ਕੋਲੇ ਕਰੀਮ ਕਲਰ ਦਾ dupatta ਆਇਆ, ਇਸੇ ਡਿਜ਼ਾਈਨ ਦੇ ਵਿੱਚ ਆਇਆ, ਉਹ ਵੀ ਨਿਊ ਆਇਆ, ਉਹ ਵੀ ਆਪਾਂ ਖੋਲਦੇ ਹਾਂ। ਇਹ ਤੁਹਾਨੂੰ ਕਰੀਮ ਦੇ ਵਿੱਚ ਦੋ ਡਿਜ਼ਾਈਨ ਮਿਲਣਗੇ, ਦੋਨੇ ਡਿਜ਼ਾਈਨ ਹੀ ਪੂਰੇ ਸਿਲੈਕਟਡ ਸਿਲੈਕਟਡ ਡਿਜ਼ਾਈਨ ਜਿਹੜੇ ਇਹਦੇ ਹੈਗੇ ਨੇ। ਇਹ ਆ ਲਓ ਜੀ, ਇਹਦਾ ਡਿਜ਼ਾਈਨ ਬਦਲ ਗਿਆ, ਆਪਣੇ ਕੋਲੇ ਦੋਨੇ ਡਿਜ਼ਾਈਨ ਨੇ, ਇੱਕ ਡਿਜ਼ਾਈਨ ਪਹਿਲਾਂ ਵਾਲਾ ਵੀ ਹੈਗਾ। ਆ ਲਓ ਜੀ, ਇਹ ਨਿਊ ਡਿਜ਼ਾਈਨ ਆਇਆ ਇਹਦਾ। ਤੇ ਇਹਦੇ ਵਿੱਚ ਤੁਸੀਂ ਕਰੀਮ ਦੇ ਵਿੱਚ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ, ਕਿਉਂਕਿ ਇੱਕ ਪੈਕਟ ਦੇ ਵਿੱਚ ਕਲਰ ਹੁੰਦੇ ਨੇ ਇਹਦੇ, ਤੇ ਸੇਮ ਹੀ dupatta ਹੁੰਦਾ ਇਹਦੇ। ਪੰਜ ਇੱਕ ਦੁਪੱਟੇ ਦੇ ਵਿੱਚ, ਪੈਕਟ ਦੇ ਵਿੱਚ ਪੰਜ ਹੁੰਦੇ ਨੇ। ਤੇ ਆਹ ਲਓ ਜੀ, ਇਹਦਾ ਅਲੱਗ ਦਾ ਡਿਜ਼ਾਈਨ ਆ ਗਿਆ। ਆਹ ਵੀ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ ਇੱਕ dupatta, ਇਹਦਾ ਡਿਜ਼ਾਈਨ ਹੋਰ ਹੈ। ਆ ਫੜੀ, ਆਹ ਲਓ ਜੀ, ਜਿਹੜਾ ਇਹ ਡਿਜ਼ਾਈਨ ਹੈ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਸਾਡੇ ਕੋਲੇ ਬਹੁਤ ਹੀ ਚਿਰ ਤੋਂ ਜਿਹੜਾ ਹੈਗਾ, ਇਹਦੀ ਡਿਮਾਂਡ ਵੀ ਬਹੁਤ ਰਹਿੰਦੀ ਹੈ, ਤੇ ਇਹ ਚਰਚਾ ਦੇ ਵਿੱਚ ਵੀ dupatta ਬਹੁਤ ਰਹਿੰਦਾ, ਤੇ ਇਹ ਆਪਣੇ ਕੋਲੇ ਇਹਦੀ ਬਹੁਤ ਜ਼ਿਆਦਾ sale ਹੈ। ਤੇ ਇਹਦੇ ਵਿੱਚ ਵੀ ਤੁਹਾਨੂੰ ਇਸ ਤਰ੍ਹਾਂ ਤੁਸੀਂ ਜਿੰਨੇ ਮਰਜ਼ੀ ਦੁਪੱਟੇ ਤੁਸੀਂ ਲੈ ਸਕਦੇ ਹੋ, ਵਾਧੂ ਦੁਪੱਟੇ ਇਹਦੇ ਵਿੱਚ ਤੁਹਾਨੂੰ ਮਿਲਣਗੇ। ਤੇ ਇੱਕ ਆਪਣੇ 'ਚ ਇਹਦੇ ਕੋਲੇ ਕਲਰਫੁੱਲ ਦੁਪੱਟੇ ਆਏ ਨੇ, ਕਲਰਫੁੱਲ ਦੁਪੱਟੇ ਵੀ ਮੈਂ ਤੁਹਾਨੂੰ ਦਿਖਾਉਣੀ ਹੈ ਇਸ ਡਿਜ਼ਾਈਨ ਦੇ ਵਿੱਚ। ਆਹ ਲਓ ਜੀ, ਇਸੇ ਡਿਜ਼ਾਈਨ ਦੇ ਵਿੱਚ ਇੱਕ dupatta ਆਪਣੇ ਕੋਲੇ ਕਲਰਫੁੱਲ ਆਇਆ। ਇਹ ਵੀ ਜਿਹੜਾ ਇਹਦਾ ਜਿਹੜੇ ਸਾਰੇ ਕਲਰ ਨੇ ਬਹੁਤ ਸੋਹਣੇ ਨੇ ਗਰਮੀ ਵਾਲੇ, ਬਹੁਤੇ ਡਾਰਕ ਕਲਰ ਨਹੀਂ ਹੈਗੇ। ਆਹ ਲਓ ਜੀ, ਇਹਦੇ ਜਿਹੜੇ ਕਲਰ ਨੇ ਬਹੁਤ ਸੋਹਣੇ ਨੇ, ਸਾਰੇ ਕਲਰ ਠੰਡੇ ਠੰਡੇ ਨੇ, ਸਾਰੇ ਦੁਪੱਟੇ ਜਿਹੜੇ ਤੁਹਾਨੂੰ ਆਈਸਕ੍ਰੀਮ ਮਿਲਣਗੇ। ਇਹਦੇ ਵਿੱਚ ਵੀ ਤੁਹਾਨੂੰ ਜਿਹੜੇ ਕਲਰ ਨੇ, ਇਦਾਂ ਮੈਂ ਤੁਹਾਨੂੰ ਦਿਖਾਉਣੀ ਆ, ਇਹਦੇ ਵਿੱਚ ਪੰਜ ਕਲਰ ਮਿਲਣਗੇ ਤੁਹਾਨੂੰ, ਪੰਜੇ ਕਲਰ ਜਿਹੜੇ ਪੂਰੇ ਸਿਲੈਕਟਡ ਹੋਣਗੇ। ਜਿਵੇਂ ਆਹ ਵਾਲਾ ਕਲਰ ਆ ਗਿਆ, ਇਹ ਸਰਦਈ ਦੇ ਨਾਲ ਕੰਟਰਾਸਟ ਹੈ, ਇਹਦੇ ਬਾਰਡਰ ਜਿਹੜਾ ਸਰਦਈ ਕਲਰ ਦਾ ਹੋਊਗਾ। ਤੇ ਆਹ ਵਾਲਾ ਜਿਵੇਂ ਲਵੈਂਡਰ ਸ਼ੇਡ ਹੈ, ਆਹ ਪੀਚ ਕਲਰ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਆ ਜਾਊਗਾ, ਜਿਹੜਾ ਬਾਰਡਰ ਇਹਦਾ ਹੋਊਗਾ ਸਾਈਡ ਦੇ ਉੱਤੇ ਉਹ ਪੀਚ ਕਲਰ ਦਾ ਹੋਊਗਾ। ਤੇ ਜਿਹੜਾ ਆਹ ਵਾਲਾ ਕਲਰ ਆ ਗਿਆ, ਇਹ ਬੇਬੀ ਪਿੰਕ ਆ ਗਿਆ, ਤੇ ਆਹ ਵਾਲਾ ਕਰੀਮ ਕਲਰ ਆ ਗਿਆ। ਇਹ ਦੁਪੱਟੇ ਜਿਹੜੇ ਸਾਰੇ ਨੇਗੇ ਬਹੁਤ ਹੀ ਸੋਹਣੇ ਨੇ। ਤੇ ਅਗਲਾ dupatta ਮੈਂ ਤੁਹਾਨੂੰ ਦਿਖਾਉਣੀ ਆ, ਇੱਕ ਹੋਰ ਆਪਣੇ ਕੋਲੇ ਨਿਊ dupatta ਆਇਆ। ਆਹ ਲਓ ਜੀ, ਆ ਲਓ ਜੀ, ਇਹ ਟਾਈ ਐਂਡ ਡਾਈ ਦਾ dupatta ਵੱਜਦਾ ਤੇ ਇਹ ਵੀ ਮਖਮਲੀ dupatta ਹੈ। ਇੱਕ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ, ਕਿਉਂਕਿ ਜਿਹੜੇ ਦੁਪੱਟੇ ਇਹਨਾਂ ਦੇ ਵਿੱਚ 180 ਦੀ ਰੇਂਜ ਵਾਲੇ ਦੁਪੱਟੇ ਨੇ ਤੇ 200 ਦੀ ਰੇਂਜ ਵਾਲੇ ਦੁਪੱਟੇ ਨੇ। ਅੱਜ ਤੱਕ ਜਿਹੜੇ ਆਪਾਂ ਹੁਣ ਤੱਕ ਤੁਹਾਨੂੰ ਦੁਪੱਟੇ ਦਿਖਾਏ ਨੇ, ਇਹ 180 ਤੇ 200 ਦੀ ਰੇਂਜ ਵਾਲੇ ਦੁਪੱਟੇ ਨੇਗੇ ਤੇ ਇਹਨਾਂ ਦੇ ਵਿੱਚ ਵੀ ਤੁਹਾਨੂੰ ਪੰਜ ਕਲਰ ਮਿਲਣਗੇ। ਆ ਲਓ ਜੀ, ਆਪਾਂ ਕਲਰ ਇਸ ਕਰਕੇ ਤੁਹਾਨੂੰ ਦਿਖਾ ਦਿੰਦੇ ਆ ਕਿਉਂਕਿ ਸਾਡੇ ਕੋਲੇ ਆਨਲਾਈਨ ਵਾਲਾ ਜਿਹੜਾ ਕਸਟਮਰ ਹੁੰਦਾ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਿੱਦਾਂ ਦੇ ਕਲਰ ਜਿਹੜੇ ਦੁਪੱਟਿਆਂ ਦੇ ਹੈਗੇ ਨੇ। ਸਾਈਜ਼ ਸਾਰਿਆਂ ਦਾ ਮਿਲੂਗਾ ਤੁਹਾਨੂੰ, 2.5 ਮੀਟਰ ਸਾਈਜ਼ ਮਿਲੂਗਾ ਦੁਪੱਟੇ ਦਾ, ਖੁੱਲਾ ਤੇ ਮਖਮਲੀ, ਪੱਕੇ ਰੰਗ। ਆ ਲਓ ਜੀ, ਇਹ ਗਾਜਰੀ ਨਾਲ ਤੇ ਆਪਣੇ ਡਾਰਕ ਗੁਲਾਬੀ ਤੇ ਸੰਤਰੀ ਨਾਲ ਕੰਟਰਾਸਟ ਕੰਬੀਨੇਸ਼ਨ ਇਹਦਾ ਬਹੁਤ ਹੀ ਸੋਹਣਾ ਹੈ। ਤੇ ਆਹ ਲਵੈਂਡਰ ਸ਼ੇਡ ਦੇ ਨਾਲ ਜਿਹੜਾ ਆ ਗਿਆ ਅਗਲਾ ਸ਼ੇਡ, ਇਹ ਵੀ ਬਹੁਤ ਪਿਆਰਾ ਹੈ। ਆਹ ਲਓ ਜੀ, ਸਾਈਜ਼ ਇਹਨਾਂ ਦੇ ਸਾਰਿਆਂ ਦੇ 2.5 2.5 ਮੀਟਰ ਸਾਈਜ਼ ਨੇ ਤੇ ਤੁਸੀਂ ਸਕਰੀਨਸ਼ਾਟ ਮਾਰ ਕੇ ਫਟਾਫਟ ਜਿਹੜਾ dupatta ਉਹਨੂੰ ਤੁਸੀਂ ਆਰਡਰ ਕਰਨਾ ਹੈ। ਆਹ ਲਓ ਜੀ, ਇਹ ਇਹਦੇ ਕਲਰ ਸੀਗੇ। ਇਹਦੇ ਤੁਹਾਨੂੰ ਐਦਾਂ ਤੁਸੀਂ ਜਿੰਨੇ ਮਰਜ਼ੀ ਦੁਪੱਟੇ ਜਿਹੜੇ ਹੈਗੇ ਆ ਤੁਸੀਂ ਬਾਏ ਕਰ ਸਕਦੇ ਹੋ। ਤੇ ਇੱਕ ਡਿਜ਼ਾਈਨ ਆਪਣੇ ਕੋਲੇ ਹੋਰ ਆ ਗਿਆ ਚੈੱਕ ਵਾਲਾ, ਇਹ ਵੀ ਨਿਊ ਡਿਜ਼ਾਈਨ ਆਇਆ, ਇਹ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ। ਇਹ ਵੀ dupatta ਜਿਹੜਾ ਹੈਗਾ ਬਹੁਤ ਸੋਹਣਾ ਹੈ। ਆ ਫੜੀ। ਆ ਲਓ ਜੀ, ਇਹ ਆਪਣੇ ਕੋਲੇ ਚੈੱਕ ਵਾਲਾ dupatta ਆਇਆ, ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਇਹਦਾ ਸਾਈਜ਼ 2.5 ਮੀਟਰ ਦਾ ਤੇ dupatta ਤੁਹਾਨੂੰ 180 ਰੁਪਈਆਂ ਦਾ ਮਿਲੂਗਾ ਇਹ। ਤੇ ਇਹਦੇ ਵਿੱਚ ਜਿਹੜੇ ਕਲਰ ਨੇਗੇ, ਕਲਰ ਇਹਦੇ ਬਹੁਤ ਪਿਆਰੇ ਨੇਗੇ, ਸਾਰੇ ਕਲਰ ਬਹੁਤ ਸੋਹਣੇ ਨੇਗੇ। ਆਹ ਲਓ ਜੀ, ਇਦਾਂ ਇੱਕ ਫਰੋਜੀ ਕਲਰ ਆ ਜਾਊਗਾ ਇਹਦੇ ਵਿੱਚ, ਚੈੱਕ ਬਾਕਸ ਵਾਲਾ ਡਿਜ਼ਾਈਨ ਹੈ। ਇੱਕ ਇਹਦਾ ਫਰੋਜੀ ਕਲਰ ਆ ਜਾਊਗਾ। ਇੱਕ ਇਹਦਾ ਸਰਦਈ ਕਲਰ ਆ ਜਾਊਗਾ। ਇੱਕ ਇਹਦਾ ਬੋਟਲ ਗ੍ਰੀਨ ਕਲਰ ਹੈ, ਬਹੁਤ ਹੀ ਪਿਆਰਾ ਜਿਹੜਾ ਰੰਗ ਆ। ਆਹ ਲਓ ਜੀ, ਇਹਦਾ ਬੋਟਲ ਗ੍ਰੀਨ ਕਲਰ ਆ, ਬੇਬੀ ਪਿੰਕ ਆ ਗਿਆ, ਗੁਲਾਬੀ ਨਾਲ ਕੰਟਰਾਸਟ ਕੰਬੀਨੇਸ਼ਨ ਇਹਦਾ ਵੀ ਸੋਹਣਾ ਹੈਗਾ। ਆਹ ਲਓ ਜੀ, ਇਹ ਇਹਦੇ ਸੀਗੇ ਪੰਜ ਕਲਰ। ਤੇ ਇੱਕ ਆਪਣੇ ਕੋਲੇ ਡਿਜ਼ਾਈਨ ਆਏ ਨੇਗੇ ਹੋਰ, ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ। ਹਾਂ ਹਾਂ ਕਰੇ ਕੰਥ ਵਾਲੇ। ਆਹ ਲਓ ਜੀ, ਇੱਕ ਆਪਣੇ ਕੋਲੇ ਕਾਂਥਾ dupatta, ਇਹ ਜਿਹੜਾ ਬਹੁਤ ਚਿਰ ਤੋਂ ਹੀ ਸਾਡੇ ਕੋਲੇ sale, ਇਹਦੀ ਬਹੁਤ ਜ਼ਿਆਦਾ ਡਿਮਾਂਡ ਹੈ ਤੇ ਇਹ dupatta ਆਪਣੇ ਕੋਲ ਦੁਬਾਰਾ ਰਿਪੀਟ ਤੇ ਆ ਗਿਆ। ਕਈ ਭੈਣਾਂ ਦੇ ਮੇਰੇ ਬਹੁਤ ਆਰਡਰ ਜਿਹੜੇ ਪੈਂਡਿੰਗ ਪਏ ਸੀ ਇਹ ਲੈਣ ਵਾਲੇ। ਇਹ 2.5 ਮੀਟਰ ਦਾ ਸਾਈਜ਼ ਹੈ, ਇਹਦੇ ਵਿੱਚ ਪੰਜ ਕਲਰ ਨੇ, ਪੰਜੇ ਕਲਰ ਮੈਂ ਤੁਹਾਨੂੰ ਦਿਖਾਉਣੀ ਆ। ਪੰਜੇ ਕਲਰ ਅਲੱਗ-ਅਲੱਗ ਦੇ ਨੇ। ਇੱਕ ਪੈਕਟ ਮੈਂ ਖੋਲਿਆ ਹੋਇਆ, ਬਾਕੀ ਤੁਸੀਂ ਜਿੰਨੇ ਮਰਜ਼ੀ ਦੁਪੱਟੇ sale ਕਰਨ ਵਾਸਤੇ ਲੈ ਸਕਦੇ ਹੋਗੇ। ਆਹ ਲਓ ਜੀ, ਇਹ ਥੋੜਾ ਥੋੜਾ ਡਿਫਰੈਂਟ ਹੋਊਗਾ ਕਲਰਾਂ ਦਾ, ਜਿਵੇਂ ਉਹ ਵਾਲਾ ਕਲਰ ਅਲੱਗ ਸੀਗਾ, ਇਹ ਪਿੰਕ ਪੀਚ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਹੈ। ਆਹ ਲਓ ਜੀ, ਇਸ ਬਾਕਸ ਦੇ ਵਿੱਚ ਜਿਹੜਾ ਹੈਗਾ ਨੀਲੇ ਕਲਰ ਦਾ, ਥੋੜਾ ਜਿਹਾ ਜਾਮਨੀ ਪਰਪਲ ਤੇ ਅਲੱਗ ਜਿਹੀ ਦੀ ਗ੍ਰੇਸ ਹੈ ਇਹਦੀ। ਇਹ dupatta ਵੀ ਜਿਹੜਾ ਬਹੁਤ ਸੋਹਣਾ ਹੈਗਾ। ਤੇ ਇੱਕ ਕਲਰ ਇਹਦੇ ਵਿੱਚ ਹੈਗਾ ਸਕਿਨ ਕਲਰ, ਉਹ ਵੀ ਜਿਹੜਾ ਬਹੁਤ ਪਿਆਰਾ ਹੈ, ਕਿਉਂਕਿ ਉਹਨੂੰ ਕੋਈ ਵੀ ਜਿਹੜੀ ਹੈਗੀ ਦੁਪੱਟੇ ਨੂੰ ਲੈ ਸਕਦੀ ਹੈ।
ਆ ਲਓ ਜੀ, ਇਹਦਾ ਲਾਈਟ ਸ਼ੇਡ ਜਿਹਾ ਆ ਗਿਆ, ਕਿਉਂਕਿ ਇਹਨੂੰ ਕੋਈ ਇੰਜ ਲੈ ਸਕਦੀ ਹੈ dupatta ਏ ਨੂੰ, ਲਾਈਟ ਸ਼ੇਡ ਹੈ ਇਹਦਾ। ਤੇ ਇੱਕ ਇਹਦੇ ਪੀਚ ਨਾਲ ਕੰਟਰਾਸਟ ਹੈ। ਇਹਦੇ ਪੰਜ ਕਲਰ ਨੇਗੇ। ਤੇ dupatta ਤੁਸੀਂ ਸਾਡੇ ਕੋਲੋਂ ਜਿੰਨਾ ਮਰਜ਼ੀ ਲੈ ਸਕਦੇ ਹੋ, ਕੁਆਂਟਿਟੀ ਦੇ ਵਿੱਚ ਮਾਲ ਵੀ ਤੁਹਾਨੂੰ ਮਿਲ ਜੂਗਾ। ਆ ਲਓ ਜੀ, ਚੱਲ ਕੋਈ ਨੀ। ਇਹ ਗਾਜਰੀ ਪੀਚ ਨਾਲ ਕੰਟਰਾਸਟ ਆ ਗਿਆ। ਇਹ ਸੀਗਾ ਸਾਡਾ ਕਾਂਥਾ dupatta. ਤੇ ਇਹਦੇ ਵਿੱਚ ਆਪਾਂ ਦੋ ਜਿਹੜੇ ਸਾਈਜ਼ ਤੁਹਾਨੂੰ ਦਿਖਾਵਾਂਗੇ। ਇੱਕ ਨਾ ਸਾਡੇ ਕੋਲੇ ਜਿਹੜੀ ਉਹ ਪਹਿਲਾਂ ਮੈਂ ਤੁਹਾਨੂੰ ਟਾਈ ਡਾਈ ਵਾਲੀ ਆਹ ਚੁੰਨੀ ਦਿਖਾਈ ਹੈ, ਇਹ ਚੀਜ਼ ਵੱਖਰੀ ਹੈ। ਇਹ ਜਿਹੜੀ ਆਹ ਵਾਲੀ ਚੀਜ਼ ਹੈ, ਇਹ ਮਖਮਲੀ dupatta ਹੈ। ਇਹਦਾ ਮਤਲਬ ਹੋਰ ਪ੍ਰਿੰਟ ਹੈ, ਹੋਰ ਘਰ ਦਾ ਮਾਲ ਹੈ ਤੇ ਇਹਦਾ dupatta ਏ ਦਾ ਥੋੜਾ ਜਿਹਾ ਫਰਕ ਹੋਊਗਾ। ਇਹ dupatta ਉਹਦੇ ਨਾਲੋਂ ਅਲੱਗ ਚੀਜ਼ ਹੈ। ਇਹਦੇ ਵਿੱਚ ਵੀ ਪੰਜ ਕਲਰ ਨੇ, ਟਾਈ ਡਾਈ ਆ ਇਹਦੇ ਵਿੱਚ। ਉਹ ਅਲੱਗ ਘਰ ਦਾ ਸੀਗਾ, ਇਹ ਅਲੱਗ ਘਰ ਦਾ। ਡਿਜ਼ਾਈਨ ਇਹਦੇ ਬਹੁਤ ਸੋਹਣੇ ਨੇਗੇ। ਇਹਦੇ 'ਚ ਵੀ ਪੰਜ ਕਲਰ ਨੇ, ਜਿਵੇਂ ਖਿੱਚੀ ਗੁਰਜੀਤ, ਇਹ ਫਰੋਜੀ ਨਾਲ ਕੰਟਰਾਸਟ ਸੀ। ਆਹ ਲਓ ਜੀ, ਇਹਨਾਂ ਦੀ ਥੋੜੀ ਜਿਹੀ ਗ੍ਰੇਸ ਵੀ ਅਲੱਗ ਹੋਊਗੀ। ਆਹ ਲਓ ਜੀ, ਇਹਦੇ ਵਿੱਚ ਵੀ ਚਾਰ ਪੰਜ ਕਲਰ ਨੇ। ਕਿਸੇ ਸੂਟ ਨਾਲ ਤੁਸੀਂ dupatta ਏ ਨੂੰ ਬਾਈ ਕਰ ਸਕਦੇ ਹੋਗੇ, ਕਿਉਂਕਿ ਇਹਦੇ 'ਚ ਕਲਰ ਜਿਹੜੇ ਕਲਰ ਕੰਬੀਨੇਸ਼ਨ ਨੇ ਬਹੁਤ ਪਿਆਰੇ ਨੇਗੇ। ਆਹ ਲਓ ਜੀ, ਆਹ ਸੰਗਤਰੀ ਦੇ ਨਾਲ ਆ ਗਿਆ। ਇਹ dupatta ਵੀ ਜਿਹੜਾ ਬਹੁਤ ਸੋਹਣਾ ਹੈ। ਤੇ ਆਹ ਲਓ ਜੀ, ਆਹ ਮਹਿੰਦੀ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਆ ਗਿਆ ਇਹਦਾ। ਤੇ ਆਹ ਲੈਮਨ ਦੇ ਨਾਲ ਆ ਗਿਆ। ਇਹ ਵੀ ਇਹਦਾ ਕੰਟਰਾਸਟ, ਸਾਰਿਆਂ ਦੇ ਅਲੱਗ-ਅਲੱਗ ਤੁਹਾਨੂੰ ਕੰਟਰਾਸਟ ਕੰਬੀਨੇਸ਼ਨ ਮਿਲਣਗੇ, ਕਿਉਂਕਿ ਬਹੁਤ ਸੋਹਣੇ ਨੇ। ਪੰਜ ਪੰਜ ਕਲਰ ਹਰੇਕ ਦੇ ਵਿੱਚ ਨੇ। ਤੇ dupatta ਤੁਸੀਂ ਜਿੰਨਾ ਮਰਜ਼ੀ ਚਾਹੇ ਸਾਡੇ ਕੋਲੋਂ sale ਕਰਨ ਵਾਸਤੇ ਲੈ ਲਿਓ, ਚਾਹੇ ਸਾਡੇ ਕੋਲੇ ਤੁਸੀਂ ਜਿਵੇਂ ਮਰਜ਼ੀ ਇੱਕ dupatta ਵੀ ਸਾਡੇ ਕੋਲੋਂ ਤੁਸੀਂ ਲੈ ਸਕਦੇ ਹੋਗੇ। ਉਹ ਇੱਕ dupatta ਜਿਹੜਾ ਤੁਸੀਂ ਲੈ ਸਕਦੇ ਹੋ, ਉਹ ਤੁਹਾਨੂੰ ਸਿਰਫ ਦੁਕਾਨ ਤੇ ਆ ਕੇ ਮਿਲ ਸਕਦਾ ਹੈ। ਆਨਲਾਈਨ ਦਾ ਕੰਮ ਜਿਹੜਾ ਹੈਗਾ ਸਾਡਾ ਪੰਜ ਦੁਪੱਟਿਆਂ ਤੋਂ ਸਟਾਰਟਿੰਗ ਹੈ। ਇੱਕ ਮਖਮਲੀ dupatta ਦੁਬਾਰੇ ਫੇਰ ਦਿਖਾ ਦਿਆਂ ਮੈਂ ਆਪਣੇ ਕਸਟਮਰ ਨੂੰ। ਇਹ ਮੇਰੇ ਕੋਲ ਦੁਬਾਰਾ ਦੁਬਾਰਾ ਕੀ, ਇਹ ਤਾਂ ਬਾਰ-ਬਾਰ ਰਿਪੀਟ ਤੇ ਹਰ ਵਾਰ ਮਾਲ ਇਹ ਆਉਂਦਾ ਤੇ ਹਰ ਵਾਰੀ ਇਸ ਮਾਲ ਨੂੰ ਜਿਹੜਾ ਹੈਗਾ ਆਪਾਂ ਪੂਰਾ ਨਹੀਂ ਕਰ ਪਾਉਂਦੇ, ਕਿਉਂਕਿ ਬਹੁਤ ਹੀ ਸੋਹਣੀ ਚੀਜ਼ ਹੈ। ਇਹਦੇ ਵਿੱਚ ਕਲਰ ਤੁਹਾਨੂੰ ਮੈਂ ਦਿਖਾ ਦਿੰਨੀ ਹੈ। ਇਹਦੇ ਵਿੱਚ ਇੱਕ ਪਿੰਕ ਕਲਰ ਹੈ ਤੇ ਇੱਕ ਪੀਚ ਕਲਰ ਆ ਗਿਆ। ਆ ਵੀ ਜਿਹੜਾ ਪੀਚ ਕਲਰ ਹੈ, ਇਹ ਵੀ ਬਹੁਤ ਸੋਹਣਾ। ਇੱਕ dupatta ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਇਹ ਆਹ ਵਾਲਾ ਇਹਦੇ ਚ ਲਵੈਂਡਰ ਸ਼ੇਡ ਆ ਗਿਆ ਤੇ ਆ ਇਹਦੇ ਚ ਪਿਸਤਾ ਕਲਰ ਆ ਗਿਆ ਤੇ ਇੱਕ ਇਹਦੇ ਵਿੱਚ ਕਰੀਮ ਕਲਰ ਹੈ। ਬਾਕੀ ਤੁਸੀਂ ਇਹਦੇ dupatta ਏ ਆਪਣੇ ਕੋਲ ਇਦਾਂ ਬਹੁਤ ਸਾਰੇ ਹੁੰਦੇ ਨੇ, ਤੁਸੀਂ sale ਕਰਨ ਵਾਸਤੇ ਵੀ ਜਿੰਨੇ ਮਰਜ਼ੀ ਸਾਡੇ ਕੋਲੋਂ ਲੈ ਸਕਦੇ ਹੋਗੇ। ਇਹ ਸੀਗੇ ਆਪਣੇ ਅੱਜ ਦੇ ਦੁਪੱਟਿਆਂ ਦੇ ਡਿਜ਼ਾਈਨ, ਜਿਹੜੇ ਬਹੁਤ ਸਾਰੇ ਆਪਣੇ ਪੈਂਡਿੰਗ dupatta ਏ ਜਿਹੜੇ ਰਹਿ ਗਏ ਦਿਖਾਉਣ ਵਾਲੇ। ਤੇ ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਤੁਹਾਡਾ ਵੀ ਦੇਖਦੇ ਦੇਖਦੇ ਦਾ ਜੀ ਅੱਕ ਜਾਂਦਾ ਹੈ। ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਫਿਰ ਬਹੁਤ ਸੋਹਣਾ ਵਾਈਟ dupatta, ਆਪਣੇ ਕੋਲੇ ਬਹੁਤ ਹੀ ਸੋਹਣੀ ਕਲੈਕਸ਼ਨ ਆਈ ਪਈ ਹੈ। ਅਗਲੀ ਵੀਡੀਓ ਆਪਾਂ ਫਿਰ ਦੁਪੱਟਿਆਂ ਦੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਇਹ ਸੀਗੀ ਅੱਜ ਦੀ ਵੀਡੀਓ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ। ਨਵੇਂ ਚੈਨਲ ਤੇ ਆਉਣ ਵਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਸੋਹਣੀਆਂ ਸੋਹਣੀਆਂ ਵੀਡੀਓ ਅਸੀਂ ਪਾਉਂਦੇ ਰਹਿੰਦੇ ਹਾਂ, ਨੋਟੀਫਿਕੇਸ਼ਨ ਤੁਹਾਨੂੰ ਜਦੀ ਮਿਲ ਜਾਇਆ ਕਰੂਗੀ। ਤੇ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਕਲੈਕਸ਼ਨ ਲੈ ਕੇ ਫੇਰ ਆਪਾਂ ਹਾਜ਼ਰ ਹੁੰਦੇ ਹਾਂ। ਧੰਨਵਾਦ ਜੀ।